ਅੱਜ ਦੇ ਕੰਪੀਟੀਸ਼ਨ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਵੀ ਕੰਪੀਟੀਸ਼ਨ ਐਗਜ਼ਾਮ ਨੂੰ ਕ੍ਰੈਕ ਕਰਨਾ ਚਾਹੁੰਦੇ ਹੋ, ਤਾਂ ਸਿਰਫ ਇਸ ਮੁੰਡੇ ਦੇ ਵੱਲੋਂ ਦਿੱਤੇ ਮੰਤਰੇ ਨੂੰ ਅਜਮਾ ਲਓ, ਤਾਂ ਤੁਸੀਂ ਵੀ ਕਰ ਸਕਦੇ ਹੋ ਕੋਈ ਵੀ ਆਪਣਾ ਕੰਪੀਟੀਟਿਵ ਟੈਸਟ ਨੂੰ ਪਾਸ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਰਚਿਤ ਅਗਰਵਾਲ ਦੀ, ਜਿਸ ਨੇ JEE mains ਦਾ ਟੈਸਟ ਕ੍ਰੈਕ ਕੀਤਾ ਹੈ, ਆਲ ਇੰਡੀਆ ਦੇ ਵਿੱਚ 25ਵਾਂ ਰੈਂਕ ਹਾਸਿਲ ਕੀਤਾ ਹੈ, ਪੰਜਾਬ ਦੇ ਸੂਬੇ ਦਾ ਮਾਣ ਵਧਾਇਆ। ਜਲੰਧਰ ਦੇ ਰਹਿਣ ਵਾਲੇ ਰਚਿਤ ਅਗਰਵਾਲ ਨੇ ਉਹ ਕਰ ਦਿਖਾਇਆ ਜੋ ਬਹੁਤ ਘੱਟ ਲੋਕ ਕਰ ਦਿਖਾਉਂਦੇ ਨੇ। 10ਵੀਂ, 11ਵੀਂ, 12ਵੀਂ ਇਹ ਉਹ ਸਾਲ ਹੁੰਦੇ ਨੇ ਜਦੋਂ ਵਿਦਿਆਰਥੀ ਕਾਫੀ ਜ਼ਿਆਦਾ ਚਿੰਤਾਵਾਂ ਦੇ ਵਿੱਚ ਹੁੰਦੇ ਨੇ, ਕਿਉਂਕਿ ਇਹ ਉਹ ਸਾਲ ਹੁੰਦੇ ਨੇ ਜੋ ਤੁਹਾਡੇ ਆਉਣ ਵਾਲੇ ਭਵਿੱਖ ਨੂੰ ਡਿਸਾਈਡ ਕਰਦੇ ਨੇ ਕਿ ਤੁਸੀਂ ਕੀ ਕਰੋਗੇ ਤੇ ਤੁਹਾਡਾ ਆਉਣ ਵਾਲਾ ਸਮੇਂ ਕਿਹੋ ਜਿਹਾ ਹੋਵੇਗਾ। ਇਸ ਦੌਰਾਨ ਰਚਿਤ ਅਗਰਵਾਲ, ਜੋ ਕਿ ਬਹੁਤ ਹੀ ਸਧਾਰਨ ਵਿਦਿਆਰਥੀ ਸੀ, ਜਿਸ ਨੂੰ ਆਮ ਟੀਵੀ ਵੇਖਣਾ ਪਸੰਦ ਸੀ ਤੇ ਨਾਲ ਬਹੁਤ ਘੱਟ ਹੀ ਉਹ ਵੀ ਮਿਹਨਤ, ਜਿੱਦਾਂ ਬੱਚੇ ਜੀ ਚੁਰਾਉਂਦੇ ਨੇ ਪੜ੍ਹਾਈ ਤੋਂ, ਉਹ ਵੀ ਅਜਿਹਾ ਹੀ ਸੀ। ਪਰ 10ਵੀਂ ਤੋਂ ਬਾਅਦ ਭਰਾ ਦੇ ਵੱਲੋਂ ਦਿੱਤੀ ਪ੍ਰੇਰਣਾ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ ਤੇ ਅੱਜ ਉਸਨੇ ਆਲ ਇੰਡੀਆ ਰੈਂਕ ਦੇ ਵਿੱਚ 25ਵਾਂ ਸਥਾਨ ਹਾਸਿਲ ਕੀਤਾ ਹੈ JEE mains ਦੇ ਵਿੱਚ ਤੇ ਨਾਲ ਹੀ ਪੰਜਾਬ ਸੂਬੇ ਦਾ ਤੇ ਆਪਣੇ ਮਾਪਿਆਂ ਦਾ ਮਾਣ ਵੀ ਵਧਾਇਆ। ਤਾਂ ਦੱਸ ਦਈਏ ਕਿ ਜਲੰਧਰ ਦੇ ਰਹਿਣ ਵਾਲੇ ਰਚਿਤ ਅਗਰਵਾਲ ਨੇ JEE mains 2024 ਦੇ ਵਿੱਚ ਟੌਪ ਕੀਤਾ ਹੈ ਤੇ ਨਾਲ ਉਸਨੇ ਸਕੋਰ ਕੀਤਾ ਹੈ 25ਵਾਂ ਰੈਂਕ ਆਲ ਇੰਡੀਆ ਦੇ ਵਿੱਚ। ਇਸ ਦੇ ਨਾਲ ਮਾਪੇ ਕਾਫੀ ਜ਼ਿਆਦਾ ਖੁਸ਼ ਨੇ। ਰਚਿਤ ਨੇ ਆਪਣਾ ਉਹ ਮੰਤਰਾ ਵੀ ਦੱਸਿਆ ਹੈ ਜਿਸ ਦੇ ਨਾਲ ਉਹਨਾਂ ਨੇ ਇਹ ਉਪਲਬਧੀ ਜੋ ਹਾਸਲ ਕੀਤੀ ਹੈ ਤੇ JEE mains ਦਾ ਟੈਸਟ ਕ੍ਰੈਕ ਕੀਤਾ ਹੈ। ਦਾ ਆਮ ਤੌਰ ਤੇ ਅਸੀਂ ਦੇਖਦੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੱਚੇ 9ਵੀਂ 10ਵੀਂ ਤੋਂ ਹੀ ਫੋਨ ਰੱਖਣੇ ਸ਼ੁਰੂ ਕਰ ਦਿੰਦੇ ਨੇ ਤੇ ਨਾਲ ਅੱਜ ਕੱਲ ਆਨਲਾਈਨ ਪੜ੍ਹਾਈ ਵੀ ਹੋ ਗਈ ਹੈ, ਤਾਂ ਬੱਚਿਆਂ ਕੋਲ ਬਹਾਨਾ ਵੀ ਬਹੁਤ ਸੋਹਣਾ ਹੁੰਦਾ ਹੈ, ਅਸੀਂ ਆਨਲਾਈਨ ਸਟੱਡੀ ਕਰਨੀ ਹੈ ਜਾਂ ਫਿਰ ਸਾਡੇ ਗਰੁੱਪ ਹੁੰਦੇ ਨੇ WhatsApp ਦੇ ਕਲਾਸ ਦੇ ਬਣੇ ਹੋਏ। ਇਸ ਕਰਕੇ ਮਾਪੇ ਫੋਨ ਵੀ ਲੈ ਦਿੰਦੇ ਆ ਤੇ ਨਾਲ ਬੱਚੇ ਬਹੁਤ ਘੱਟ ਉਮਰ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਆਪਣਾ ਅਕਾਊਂਟ ਵੀ ਬਣਾ ਲੈਂਦੇ ਨੇ। ਰਚਿਤ ਅਗਰਵਾਲ ਨੇ ਆਪਣੀ ਕਹਾਣੀ ਵੀ ਸਾਂਝੀ ਕੀਤੀ ਹੈ ਤੇ ਗੁਰਮੰਤਰ ਵੀ ਦੱਸੇ ਨੇ ਕਿਸ ਤਰੀਕੇ ਦੇ ਨਾਲ JEE mains ਦੇ ਵਿੱਚ ਉਹਨਾਂ ਨੇ ਟੈਸਟ ਕ੍ਰੈਕ ਕੀਤਾ ਹੈ। ਤਾਂ ਦੱਸ ਦਈਏ, ਰਚਿਤ ਅਗਰਵਾਲ ਦਾ ਕਹਿਣਾ ਹੈ ਕਿ ਪ੍ਰੀਖਿਆ ਦੀ ਤਿਆਰੀ ਕਰਦੇ ਸਮੇਂ ਪੂਰਾ ਧਿਆਨ ਉਹਨਾਂ ਨੇ ਪ੍ਰੀਖਿਆ ਦੇ ਉੱਤੇ ਕੇਂਦਰਿਤ ਕੀਤਾ ਹੈ। ਇਸ ਦੌਰਾਨ ਉਹਨਾਂ ਨੇ ਇੰਸਟਾਗ੍ਰਾਮ, ਸਨੈਪਚੈਟ ਅਕਾਊਂਟ ਵੀ ਆਪਣੇ ਡਿਲੀਟ ਕਰ ਦਿੱਤੇ। ਰਚਿਤ ਦਾ ਕਹਿਣਾ ਹੈ ਕਿ ਇੰਜੀਨੀਅਰਿੰਗ ਕਰਨਾ ਕਦੀ ਵੀ ਉਹਨਾਂ ਦਾ ਸੁਪਨਾ ਨਹੀਂ ਸੀ, ਪਰ ਜਦੋਂ 10ਵੀਂ ਕਲਾਸ ਤੋਂ ਬਾਅਦ ਉਹਨਾਂ ਦੇ ਭਰਾ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਭਰਾ ਨੇ ਜਦੋਂ ਦੱਸਿਆ ਕਿ ਕਿਵੇਂ ਉਹ ਆਪਣੀ ਤਿਆਰੀ ਕਰ ਸਕਦੇ ਨੇ ਤੇ ਨਾਲ ਅੱਗੇ ਦੀ ਪੜ੍ਹਾਈ ਦੇ ਲਈ ਹੌਸਲਾ ਦਿੱਤਾ, ਤਾਂ ਉਹਨਾਂ ਨੇ ਸੋਚ ਲਿਆ ਕਿ ਉਹ ਇੰਜੀਨੀਅਰ ਬਣਨਗੇ ਤੇ ਇਸ ਔਖੀ ਪ੍ਰੀਖਿਆ ਨੂੰ ਜ਼ਰੂਰ ਪਾਸ ਕਰਨਗੇ। ਉਹਨਾਂ ਨੇ ਪ੍ਰੇਰਣਾ ਦਿੱਤੀ ਜਾਪਾਨੀ ਐਨੀਮੇਟਡ ਇੱਕ ਸੀਰੀਜ਼ ਤੋਂ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਫਿਰ ਪੜ੍ਹਨਾ ਸ਼ੁਰੂ ਕੀਤਾ ਤੇ ਬਾਅਦ ਵਿੱਚ ਕੰਪਿਊਟਰ ਇੰਜੀਨੀਅਰਿੰਗ ਕਰਨ ਦਾ ਸੁਪਨਾ ਵੀ ਸੋਚਿਆ। ਰਚਿਤ ਦੇ ਭਰਾ ਜਿਹੜੇ ਸਕਸ਼ਮ ਅਗਰਵਾਲ ਹੈ, ਉਹ ਬਿਟ ਪਲਾਨਿੰਗ ਦੇ ਵਿੱਚ ਕੰਪਿਊਟਰ ਇੰਜੀਨੀਅਰਿੰਗ ਕਰ ਰਹੇ ਨੇ। ਰਚਿਤ ਅਗਰਵਾਲ ਦਾ ਕਹਿਣਾ ਹੈ ਕਿ ਛੋਟੀ ਛੋਟੀ ਚੀਜ਼ਾਂ ਤੋਂ ਪ੍ਰੇਰਣਾ ਲੈਣੀ ਪੈਂਦੀ ਹੈ। ਉਹ ਵੀ ਅਜਿਹੇ ਆਮ ਹੀ ਵਿਦਿਆਰਥੀ ਸੀ, ਉਹਨਾਂ ਨੂੰ ਵੀ ਵੈਬ ਸੀਰੀਜ਼ ਦੇਖਣਾ ਕਾਫੀ ਪਸੰਦ ਸੀ। ਉਹ ਵੀ 24 ਘੰਟੇ ਪੜ੍ਹਨ ਵਾਲੇ ਵਿਦਿਆਰਥੀ ਨਹੀਂ ਸਨ, ਪਰ ਉਹਨਾਂ ਨੂੰ ਇਹ ਜ਼ਰੂਰ ਪਤਾ ਸੀ ਕੁਝ ਨਾ ਕੁਝ ਅੱਗੇ ਜਾ ਕੇ ਜ਼ਰੂਰ ਬਣਾਂਗੇ। ਰਚਿਤ ਦਾ ਕਹਿਣਾ ਹੈ ਕਿ 10ਵੀਂ ਦੀ ਪ੍ਰੀਖਿਆ ਤੋਂ ਬਾਅਦ ਉਹਨਾਂ ਦੇ ਭਰਾ ਨੇ ਮੈਨੂੰ ਹੌਸਲਾ ਦਿੱਤਾ ਅੱਗੇ ਪੜ੍ਹਨ ਦਾ। 10ਵੀਂ 11ਵੀਂ ਦੇ ਵਿੱਚ ਉਹਨਾਂ ਦਾ ਕਦੀ ਵੀ ਇੱਛਾ ਨਹੀਂ ਸੀ ਨਾਨ ਮੈਡੀਕਲ ਲੈਣ ਦੀ, ਪਰ ਭਰਾ ਦੇ ਵੱਲੋਂ ਉਹਨਾਂ ਨੂੰ ਪ੍ਰੇਰਣਾ ਦਿੱਤੀ ਜਾਂਦੀ ਹੈ। ਆਕਾਸ਼ ਇੰਸਟੀਚਿਊਟ ਦੇ ਵਿੱਚ ਉਹਨਾਂ ਨੇ ਕੋਚਿੰਗ ਲੈਣੀ ਸ਼ੁਰੂ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਕਦੀ ਵੀ ਜਿਹੜਾ ਇੰਜੀਨੀਅਰਿੰਗ ਦੀ ਪੜ੍ਹਾਈ ਨਹੀਂ ਕਰਨਾ ਚਾਹੁੰਦਾ ਸੀ ਤੇ ਮੈਂ ਆਪਣੇ ਪਿਤਾ ਦੇ ਨਾਲ ਮਿਲ ਕੇ ਆਪਣਾ ਟਾਈਮ ਟੇਬਲ ਸੈੱਟ ਕੀਤਾ ਤੇ ਮੇਰੇ ਪਿਤਾ ਜਿਹੜੇ ਨੇ ਉਹ ਟਾਈਲਸ ਤੇ ਸੈਨੀਟਰੀ ਵੇਅਰ ਦਾ ਬਿਜ਼ਨਸ ਕਰਦੇ ਨੇ ਤੇ ਮਾਂ ਮੇਰੇ ਹੋਮ ਟਿਊਟਰ ਨੇ। ਉਹਨਾਂ ਦਾ ਕਹਿਣਾ ਹੈ ਕਿ ਬਸ ਮੈਂ ਇੱਕੋ ਹੀ ਚੀਜ਼ ਕਹਿਣਾ ਚਾਹੁੰਦਾ ਹਾਂ ਕਿ ਬਸ ਆਪਣੀ ਧਿਆਨ ਤੇ ਫੋਕਸ ਆਪਣੀ ਪੜ੍ਹਾਈ ਤੇ ਰੱਖੋ। ਉਹਨਾਂ ਦਾ ਕਹਿਣਾ ਹੈ ਕਿ ਇੱਕ ਸੰਦੇਸ਼ ਸੀ ਜੋ IIT ਜਾਣਾ ਚਾਹੁੰਦੇ ਸੀ, ਲੇਕਿਨ ਗਣਿਤ ਤੇ ਆਪਣੀ ਫਿਜ਼ਿਕਸ ਤੋਂ ਉਹਨਾਂ ਨੂੰ ਕਾਫੀ ਜ਼ਿਆਦਾ ਡਰ ਲੱਗਦਾ ਸੀ। ਇਸ ਕਰਕੇ ਗਣਿਤ ਤੇ ਫਿਜ਼ਿਕਸ ਦੇ ਸ਼ਬਦ ਸੁਣਦੇ ਹੀ ਕਾਫੀ ਜ਼ਿਆਦਾ ਡਰਨ ਲੱਗ ਪੈਂਦੇ ਨੇ। ਲੇਕਿਨ ਮੈਂ ਇਮਾਨਦਾਰੀ ਨਾਲ ਕਹਾਂਗਾ ਕਿ ਸ਼ੁਰੂਆਤ ਦੇ ਵਿੱਚ ਮੈਨੂੰ ਇਹਨਾਂ ਵਿਸ਼ਿਆਂ ਦੇ ਬਾਰੇ ਮੈਂ ਕੁਝ ਨਹੀਂ ਜਾਣਦਾ ਸੀ, ਪਰ ਮੈਨੂੰ ਇਹ ਜ਼ਰੂਰ ਪਤਾ ਸੀ ਮੈਂ ਕਰ ਲਵਾਂਗਾ। ਇਸ ਤੋਂ ਬਾਅਦ ਆਤਮ ਵਿਸ਼ਵਾਸ ਆ ਗਿਆ। ਪਰਿਵਾਰ ਤੋਂ ਮੈਨੂੰ ਕਾਫੀ ਜ਼ਿਆਦਾ ਮਦਦ ਮਿਲੀ ਹੈ। ਪਰਿਵਾਰ ਦੇ ਵਿੱਚ ਦਾਦਾ ਦਾਦੀ ਸਾਰੇ ਜਿਹੜੇ ਹੁੰਦੇ ਸੀ ਤੇ ਮੈਨੂੰ ਕਾਫੀ ਜ਼ਿਆਦਾ ਪ੍ਰੇਰਣਾ ਪਰਿਵਾਰ ਤੋਂ ਮਿਲਦੀ ਰਹਿੰਦੀ ਸੀ। ਰਚਿਤ ਦਾ ਕਹਿਣਾ ਹੈ ਕਿ ਜਦੋਂ ਮੈਂ ਪੜ੍ਹਦਾ ਸੀ, ਪਰਿਵਾਰ ਵਾਲੇ ਖੁਦ ਹੀ ਟੀਵੀ ਬੰਦ ਕਰ ਦਿੰਦੇ ਸੀ। JEE advance ਦੀ ਤਿਆਰੀ ਤੋਂ ਬਾਅਦ IIT Bombay ਦੇ ਵਿੱਚ ਕੰਪਿਊਟਰ ਇੰਜੀਨੀਅਰਿੰਗ ਮੈਂ ਕਰਨਾ ਚਾਹੁੰਦਾ ਹੈ। ਰਚਿਤ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਹਿਸਾਸ ਹੋਇਆ ਕਿ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਸਮੇਂ ਜਿਹੜਾ ਹੈ ਵਿਅਰਥ ਹੋ ਰਿਹਾ, ਇਸ ਕਰਕੇ ਉਹਨਾਂ ਨੇ ਇੰਸਟਾਗ੍ਰਾਮ, ਸਨੈਪਚੈਟ ਅਕਾਊਂਟ ਬੰਦ ਹੀ ਕਰ ਦਿੱਤੇ। ਪ੍ਰਤੀ ਦਿਨ ਉਹ 10 ਤੋਂ 12 ਘੰਟੇ ਪੜ੍ਹਦੇ ਸੀ। ਅਗਰਵਾਲ ਦਾ ਕਹਿਣਾ ਹੈ ਕਿ ਕਰੀਬਨ 10ਵੀਂ ਦੇ ਵਿੱਚ ਉਹਨਾਂ ਨੇ ਪ੍ਰੀਖਿਆ ਦੇਣ ਤੋਂ ਬਾਅਦ ਹੀ ਮਨ ਬਣਾ ਲਿਆ, ਜਦੋਂ ਭਰਾ ਦੇ ਨਾਲ ਗੱਲਬਾਤ ਕੀਤੀ ਕਿ ਉਹ JEE ਦਾ ਟੈਸਟ ਜ਼ਰੂਰ ਕਰੈਕ ਕਰਨਗੇ। ਤਾਂ ਇਹ ਗੁਰਮੰਤਰ ਉਹਨਾਂ ਨੇ ਦੱਸਿਆ ਆਪਣੀ ਨਿੱਜੀ ਜਿਹੜਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਅਪਣਾਇਆ। ਉਹਨਾਂ ਦਾ ਕਹਿਣਾ ਹੈ ਕਿ ਮੈਂ 10 ਤੋਂ 12 ਘੰਟੇ JEE mains ਦੀ ਤਿਆਰੀ ਕਰਦਾ ਸੀ। ਮੈਨੂੰ ਹਾਲੀ ਸ਼ੁਰੂਆਤ ਦੇ ਵਿੱਚ ਡਰ ਬਹੁਤ ਜ਼ਿਆਦਾ ਮੈਥ ਤੇ ਫਿਜ਼ਿਕਸ ਦਾ ਲੱਗਦਾ ਸੀ। ਮੈਂ ਕਦੀ ਵੀ ਇੰਜੀਨੀਅਰਿੰਗ ਸਟੂਡੈਂਟ ਨਹੀਂ ਬਣਨਾ ਚਾਹੁੰਦਾ ਸੀ, ਪਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਭਰਾ ਦੇ ਨਾਲ ਜਦੋਂ ਮੈਂ ਗੱਲਬਾਤ ਕੀਤੀ, ਜੋ ਬਿਟ ਪਲਾਨਿੰਗ ਦੇ ਵਿੱਚ ਕੰਪਿਊਟਰ ਇੰਜੀਨੀਅਰਿੰਗ ਖੁਦ ਹੀ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਜ਼ਰੂਰ ਸੋਚ ਲਿਆ ਸੀ ਕਿ ਕੁਝ ਬੜਾ ਜ਼ਰੂਰ ਕਰਾਂਗਾ ਤੇ ਇਸੇ ਨੇ ਮੈਨੂੰ ਪ੍ਰੇਰਣਾ ਦਿੱਤੀ ਹੈ। ਅੱਜ ਮੈਂ ਪੰਜਾਬ ਦੇ ਸੂਬੇ ਦਾ, ਆਪਣੇ ਮਾਪਿਆਂ ਦਾ ਨਾਮ ਜਿਹੜਾ ਹੈ ਰੋਸ਼ਨ ਕੀਤਾ ਹੈ ਤੇ ਹੁਣ IIT Bombay ਦੇ ਵਿੱਚ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਮੈਂ ਕਰਨਾ ਚਾਹੁੰਦਾ ਹੈ। 25 ਜਿਹੜੇ ਹੈ ਆਲ ਇੰਡੀਆ ਰੈਂਕ ਉਹਨਾਂ ਦਾ ਆਇਆ ਹੈ।
ਆਕਾਸ਼ ਇੰਸਟੀਚਿਊਟ ਦੇ ਵਿੱਚ ਉਹਨਾਂ ਨੇ ਕੋਚਿੰਗ ਲਈ ਹੈ, ਦਿਨ ਰਾਤ ਮਿਹਨਤ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ 10ਵੀਂ ਦੇ ਵਿੱਚ ਮੈਂ ਵੀ ਬਹੁਤ ਜ਼ਿਆਦਾ ਆਮ ਬੱਚਿਆਂ ਦੀ ਤਰ੍ਹਾਂ ਵੈਬ ਸੀਰੀਜ਼ ਵੇਖਦਾ ਸੀ, ਪਰ ਮੈਨੂੰ ਹੌਸਲਾ ਵੱਡੇ ਭਰਾ ਦੇ ਨਾਲ ਮਾਤਾ ਪਿਤਾ ਤੋਂ ਮਿਲਦਾ ਹੈ। ਜਦੋਂ ਮੈਂ ਪੜ੍ਹਦਾ ਸੀ ਤਾਂ ਮੇਰੇ ਮਾਪੇ ਖੁਦ ਹੀ ਟੀਵੀ ਬੰਦ ਕਰ ਦਿੰਦੇ ਸਨ ਤੇ 10 ਤੋਂ 12 ਘੰਟੇ ਵੇਖਦੇ ਹੋਏ ਸਾਨੂੰ ਖੁਸ਼ੀ ਹੁੰਦੀ ਸੀ। ਉੱਥੇ ਹੀ ਮਾਤਾ ਦਾ ਕਹਿਣਾ ਹੈ ਕਿ ਅਸੀਂ ਰੋਜ਼ਾਨਾ ਮੰਦਰ ਮੱਥਾ ਟੇਕਣ ਜਾਂਦੇ ਸੀ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਸੀ ਕਿ ਬੱਚਾ ਅਚਾਨਕ ਕਿਵੇਂ ਬਦਲ ਗਿਆ ਕਿ 10ਵੀਂ ਕਲਾਸ ਤੱਕ ਜਦੋਂ ਉਹ ਵੈਬ ਸੀਰੀਜ਼ ਦੇਖਦਾ ਸੀ, ਮਾਪਿਆਂ ਨੂੰ ਵੀ ਕਾਫੀ ਜ਼ਿਆਦਾ ਚਿੰਤਾ ਹੁੰਦੀ ਸੀ, ਪਰ ਭਰਾ ਦੇ ਵੱਲੋਂ ਦਿੱਤੇ ਇੱਕ ਸੰਦੇਸ਼, ਭਰਾ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਹੈ। ਉਸ ਤੋਂ ਬਾਅਦ ਲਗਾਤਾਰ ਮੈਂ ਮਿਹਨਤ ਕੀਤੀ ਹੈ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ ਤੇ ਉਸ ਤੋਂ ਬਾਅਦ 10 ਤੋਂ 12 ਘੰਟੇ ਰੋਜ਼ਾਨਾ ਪੜ੍ਹਾਈ ਤੇ ਮਾਪਿਆਂ ਦੇ ਵੱਲੋਂ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇਸ ਤੋਂ ਬਾਅਦ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ। ਬੰਬੇ ਦੇ ਵਿੱਚ ਜਾ ਕੇ IIT ਦੇ ਵਿੱਚ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਮੈਂ ਕਰਨਾ ਚਾਹੁੰਦਾ ਹਾਂ। ਇਸ ਦੇ ਲਈ ਮੈਂ ਹੁਣ ਹੋਰ ਵੀ ਜਦੋਜਹਿਦ ਕਰਾਂਗਾ, ਮਾਪਿਆਂ ਦਾ ਸੁਪਨਾ ਪੂਰਾ ਕਰਾਂਗਾ ਤੇ ਅਗਲੀ ਪੜ੍ਹਾਈ ਦੀ ਜਿਹੜੀ ਹੈ ਅੱਗੇ ਜਾ ਕੇ ਸ਼ੁਰੂਆਤ ਕਰਾਂਗਾ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਪੰਜਾਬ ਦੇ ਇਸ ਹੋਣਹਾਰ ਮੁੰਡੇ ਬਾਰੇ ਤੁਸੀਂ ਕੀ ਸੋਚਦੇ ਹੋ, ਜੋ ਅੱਜ ਬਹੁਤ ਸਾਰੇ ਬੱਚਿਆਂ ਨੂੰ ਪ੍ਰੇਰਣਾ ਦੇ ਰਿਹਾ ਹੈ? ਇੱਕ ਪਾਸੇ ਪੰਜਾਬ ਦੀ ਪੀੜ੍ਹੀ ਵਿਦੇਸ਼ਾਂ ਵੱਲ ਜਾ ਰਹੀ ਹੈ ਤੇ ਦੂਸਰੇ ਪਾਸੇ ਅਜਿਹੇ ਵੀ ਬੱਚੇ ਨੇ ਜਿਹੜੇ 10 ਤੋਂ 12 ਘੰਟੇ ਪੜ੍ਹਦੇ ਨੇ ਤੇ ਉਸ ਤੋਂ ਬਾਅਦ ਮਾਪਿਆਂ ਦਾ ਨਾਂ ਰੋਸ਼ਨ ਕਰਦੇ ਨੇ, ਪੰਜਾਬ ਤੇ ਭਾਰਤ ਦੇ ਵਿੱਚ ਰਹਿ ਕੇ ਵੱਡੇ ਵੱਡੇ ਇੰਸਟੀਚਿਊਟ ਦੇ ਟੈਸਟ ਕ੍ਰੈਕ ਕਰਕੇ ਅਗਲੀ ਪੜ੍ਹਾਈ ਨੂੰ ਜਾਰੀ ਰੱਖਦੇ ਨੇ ਤੇ ਨਾਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਬਚਪਨ ਤੋਂ ਸ਼ੁਰੂ ਕਰ ਦਿੰਦੇ ਨੇ। ਇਸ ਬਾਬਤ ਤੁਸੀਂ ਕੀ ਸੋਚਦੇ ਹੋ? ਆਪਣੀ ਪ੍ਰਤੀਕਿਰਿਆ ਕਮੈਂਟ ਦੇ ਜ਼ਰੀਏ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।